ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਾਰੀਆਂ ਸੰਗਤਾਂ, ਮੇਰੇ ਵੀਰ ਪ੍ਰਬੰਧਕ ਜਨ, ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੇਵਾ ਨਿਭਾ ਰਹੇ ਆ।
ਛੋਟੀ ਮਾਜਰੀ ਤੇ ਵੱਡੀ ਮਾਜਰੀ ਦੇ ਸਹਿਯੋਗ ਦੇ ਨਾਲ ਜੀ ਨਗਰ ਕੀਰਤਨ ਕੱਢਦੇ ਹਾਂ ਜੀ ਅਸੀਂ। ਤੇ ਇਸ ਦੇ ਨਾਲ ਹੀ 3 ਦਿਨ ਲੰਗਰ ਚੱਲਦਾ ਜੀ। ਇੱਥੇ ਮਹਾਰਾਜ ਦਾ ਪ੍ਰਕਾਸ਼ ਆਰੰਭ ਹੁੰਦਾ ਜੀ ਤੇ ਉਪਰੰਤ ਉਸ ਤੋਂ ਬਾਅਦ ਕੀਰਤਨ ਦੀਵਾਨ ਸਜਾਏ ਜਾਂਦੇ ਨੇ ਜੀ ਉੱਥੇ ਆਪਣਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਉਹ ਅਜੀਤ ਨਗਰ ਦੇ ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੇ ਆਪਾਂ ਰਲ ਮਿਲ ਕੇ ਇਹ ਲੰਗਰ ਲਾਇਆ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ ਇਹ ਲੰਗਰ, ਤੇ ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਇਹਨਾਂ ਸਾਰਿਆਂ ਨੂੰ ਸਮਰਪਿਤ ਹੈ। ਔਰ ਸਾਰੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਐਡਾ ਪੈ ਗਿਆ ਵਿਛੋੜਾ ਜਮਾਂ ਰੋਇਆ ਨੀ, ਹੰਝੂ ਇੱਕ ਵੀ ਅੱਖਾਂ ਦੇ ਵਿੱਚੋਂ ਚੋਇਆ ਨੀ। ਭਾਈ ਮੋਤੀ ਰਾਮ ਮਹਿਰੇ ਨੇ ਸੀ ਬਾਜੀ ਲਾਈ ਜਾਨ ਦੀ, ਉਹ ਭਾਈ ਮੋਤੀ ਰਾਮ ਮਹਿਰੇ ਨੇ ਸੀ ਬਾਜੀ ਲਾਈ ਜਾਨ ਦੀ, ਦੁੱਧ ਸੀ ਪਿਆਇਆ, ਇਹ ਵੀ ਗੱਲ ਬਹੁਤ ਮਾਣ ਦੀ, ਇਹ ਵੀ ਗੱਲ ਬਹੁਤ ਮਾਣ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਛੋਟੀ ਮਾਜਰੀ ਸਮਾਣਾ ਤੋਂ, ਜਿੱਥੋਂ ਕਿ ਅੱਜ ਪੰਜ ਪਿਆਰਿਆਂ ਦੀ ਅਗਵਾਈ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਇਹ ਨਗਰ ਕੀਰਤਨ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ, ਵਿਸ਼ੇਸ਼ ਤੌਰ ਤੇ ਛੋਟੀ ਮਾਜਰੀ ਅਤੇ ਵੱਡੀ ਮਾਜਰੀ ਦੇ ਸਹਿਯੋਗ ਦੇ ਨਾਲ ਕੱਢਿਆ ਗਿਆ ਔਰ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਇਹ ਨਗਰ ਕੀਰਤਨ ਜਿਹੜਾ ਹੈ ਸੰਪੰਨ ਹੋਣਾ ਹੈ ਔਰ ਬਹੁਤ ਵੱਡੀ ਸੇਵਾ ਕਰਦੇ ਬੱਚੇ, ਨੌਜਵਾਨ ਬੀਬੀਆਂ ਔਰ ਭੈਣਾਂ ਨਜ਼ਰ ਆ ਰਹੇ ਹੈ। ਜੇ ਗੱਲ ਕਰੀਏ ਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੋਟੀ ਮਾਜਰੀ ਅਤੇ ਵੱਡੀ ਮਾਜਰੀ ਦੇ ਸਹਿਯੋਗ ਦੇ ਨਾਲ ਇਹ ਵਿਸ਼ਾਲ ਨਗਰ ਕੀਰਤਨ ਜਿਹੜਾ ਕੱਢਿਆ ਗਿਆ ਔਰ ਇਹ ਨਗਰ ਕੀਰਤਨ ਤਕਰੀਬਨ ਸਾਰੀ ਹੀ ਮਲਕਾਣਾ ਪੱਤੀ ਦੇ ਵਿੱਚੋਂ ਹੁੰਦਾ ਹੋਇਆ, ਗੁਰਦੁਆਰਾ ਰਵਿਦਾਸ ਨਗਰ ਮਾਜਰੀ ਵਾਲੀ ਸਾਈਡ ਤੋਂ ਹੁੰਦਾ ਹੋਇਆ ਔਰ ਫਿਰ ਵੱਡੀ ਮਾਜਰੀ ਤੋਂ ਹੁੰਦਾ ਹੋਇਆ ਜਿਹੜਾ ਇਹ ਨਗਰ ਕੀਰਤਨ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਪਹੁੰਚਿਆ ਔਰ ਇੱਥੇ ਨਿਹੰਗ ਸਿੰਘ ਗੱਤਕਾ ਪਾਰਟੀਆਂ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਔਰ ਗੱਤਕੇ ਦੇ ਜੌਹਰ ਵੀ ਦਿਖਾਏ ਔਰ ਸੰਗਤਾਂ ਨੇ ਬਹੁਤ ਵੱਡੀ ਸੇਵਾ ਵੀ ਕਰਦੇ ਨਜ਼ਰ ਆਏ ਔਰ ਇਸ ਮੌਕੇ ਥਾਂ ਥਾਂ ਦੇ ਉੱਪਰ ਪੰਜ ਪਿਆਰਿਆਂ ਦਾ ਮਾਣ ਸਨਮਾਨ ਵੀ ਕੀਤਾ ਜਾ ਰਿਹਾ ਹੈ। ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਔਰ ਸਾਰੇ ਹੀ ਇਹਨਾਂ ਦਿਨਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਜਿਹੜਾ ਹੈ, ਇਹਨਾਂ ਦਿਨਾਂ ਦੇ ਵਿੱਚ 20 ਤੋਂ ਲੈ ਕੇ 28 ਤਰੀਕ ਤੱਕ ਜਿਹੜਾ ਹੈ ਸਾਰਾ ਹੀ ਪਰਿਵਾਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਵੱਡੀ ਕੁਰਬਾਨੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੀ। ਔਰ ਸੰਗਤ ਵਾਸਤੇ ਵਿਸ਼ੇਸ਼ ਲੰਗਰ ਵੀ ਥਾਂ ਥਾਂ ਲਗਾਇਆ ਗਿਆ ਸੀ ਔਰ ਇਸ ਮੌਕੇ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਕਾਰਾਂ, ਟਰੈਕਟਰ, ਟਰਾਲੀਆਂ ਵੀ ਨਜ਼ਰ ਆ ਰਹੀਆਂ ਸਨ ਔਰ ਸੰਗਤਾਂ ਗੁਰੂ ਦਾ ਜਾਪ ਕਰਦੀਆਂ ਹੋਈਆਂ, ਰਸਤੇ ਸਾਫ਼ ਕਰਦੀਆਂ ਵੀ ਨਜ਼ਰ ਆ ਰਹੀਆਂ ਨੇ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਲਕੀ ਦੇ ਦਰਸ਼ਨ ਕਰਦੀਆਂ ਹੋਈਆਂ ਸੰਗਤਾਂ ਜਿਹੜੀਆਂ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਅੱਗੇ ਵਧ ਰਹੀਆਂ ਹਨ। ਔਰ ਤੁਸੀਂ ਜਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ।
ਛੋਟੀ ਮਾਜਰੀ ਤੇ ਵੱਡੀ ਮਾਜਰੀ ਦੇ ਸਹਿਯੋਗ ਦੇ ਨਾਲ ਜੀ ਨਗਰ ਕੀਰਤਨ ਕੱਢਦੇ ਹਾਂ ਜੀ ਅਸੀਂ। ਤੇ ਇਸ ਦੇ ਨਾਲ ਹੀ 3 ਦਿਨ ਲੰਗਰ ਚੱਲਦਾ ਜੀ ਇੱਥੇ, ਮਹਾਰਾਜ ਦਾ ਪ੍ਰਕਾਸ਼ ਆਰੰਭ ਹੁੰਦਾ ਜੀ ਤੇ ਉਪਰੰਤ ਉਸ ਤੋਂ ਬਾਅਦ ਕੀਰਤਨ ਦੀਵਾਨ ਸਜਾਏ ਜਾਂਦੇ ਨੇ ਜੀ ਉੱਥੇ ਆਪਣਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ।
ਔਰ ਹੁਣ ਜਿਹੜਾ ਨਗਰ ਕੀਰਤਨ ਤੋਂ ਚਾਲੇ ਪਾ ਰਿਹਾ ਹੈ, ਇਹ ਕਿੱਧਰ ਕਿੱਧਰ ਨੂੰ ਹੁੰਦਾ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਪਹੁੰਚੇਗਾ?
ਹਾਂਜੀ, ਇਹ ਵੀ ਛੋਟੀ ਮਾਜਰੀ ਤੋਂ ਸ਼ੁਰੂ ਹੋ ਕੇ ਗੋਦਾਮਾਂ ਵਾਲੀ ਗਲੀ, ਰਵਿਦਾਸ ਗੁਰਦੁਆਰਾ ਹੋ ਕੇ ਜੀ, ਤੇ ਆਪਣਾ ਭਵਾਨੀਗੜ੍ਹ ਰੋਡ ਤੋਂ ਵੱਡੀ ਮਾਜਰੀ ਜੀ, ਵੱਡੀ ਮਾਜਰੀ ਤੋਂ ਫਿਰ ਨਿਕਲ ਕੇ ਬੰਦਾ ਸਿੰਘ ਬਹਾਦਰ ਚੌਂਕ 'ਚ ਸਮਾਪਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਔਰ ਹੁਣ ਨਗਰ ਕੀਰਤਨ ਚੱਲਣ ਦਾ ਕੀ ਸਮਾਂ?
ਨਗਰ ਕੀਰਤਨ ਦੀ ਬਸ ਤਿਆਰੀ ਹੈ ਜੀ। ਥੋੜੇ ਟਾਈਮ ਤੱਕ, 10-15 ਮਿੰਟ ਤੱਕ ਜੀ ਜੋ ਨਗਰ ਕੀਰਤਨ ਉਹ ਚੱਲ ਪਏਗਾ। ਤਾਂ ਇੱਥੋਂ ਹੁੰਦਾ ਹੋਇਆ ਨਗਰ ਕੀਰਤਨ ਗੁਰਦੁਆਰਾ ਰਵਿਦਾਸ ਦੇ ਅੱਗੋਂ ਹੀ ਦਰਸ਼ਨ ਕਰਕੇ ਤਾਂ ਗੋਦਾਮਾਂ ਵਾਲਾ ਰੋਡ ਤੋਂ, ਉਸ ਤੋਂ ਬਾਅਦ ਵੱਡੀ ਮਾਜਰੀ, ਤਾਂ ਉਦੋਂ ਬਾਅਦ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਜਾ ਕੇ ਸਮਾਪਤੀ ਕੀਤੀ ਜਾਏਗੀ।
ਮੈਂ ਸਾਰੀ ਵੱਡੀ ਮਾਜਰੀ ਦੀ ਸੰਗਤ ਤੇ ਸਾਡੀ ਛੋਟੀ ਮਾਜਰੀ ਦੀ ਸੰਗਤ ਜੋ ਪਿਛਲੇ ਕਾਫੀ ਸਾਲਾਂ ਤੋਂ ਬਹੁਤ ਵਧੀਆ ਉਪਰਾਲਾ ਕਰਦੀ ਆਈ ਹੈ, ਇਸ ਦਾ ਅਸੀਂ ਹੱਥ ਜੋੜ ਕੇ ਇਹਨਾਂ ਦੇ ਚਰਨਾਂ 'ਚ ਸੀਸ ਨਿਵਾਉਂਦੇ ਹਾਂ ਤੇ ਸਾਹਿਬ ਜੋ ਸਤਿਗੁਰ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ, ਇਹਨਾਂ ਦੇ ਪਰਵ ਦੇ ਲਈ ਸਾਡੀਆਂ ਦੋਵੇਂ ਮਾਜਰੀਆਂ ਦੀ ਸੰਗਤ ਰਲ ਕੇ ਇਹ ਉਪਰਾਲਾ ਕਰਦੀ ਹੈ। ਇਹ ਬਹੁਤ ਵੱਡਾ ਉਪਰਾਲਾ ਹੈ। ਸਾਡੇ ਨਗਰ ਦੇ ਵਿੱਚ ਆਈ ਸੰਗਤ ਦਾ ਜੀ ਆਇਆਂ ਨੂੰ, ਸਵਾਗਤ ਹੈ ਜੀ।
ਓਕੇ, ਧੰਨਵਾਦ।
ਸਿੱਖ ਸਿਧਾਂਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਨੇ ਭਾਵ ਕਿ ਨੀਹਾਂ ਦੇ ਵਿੱਚ ਜਾਣੀ ਕਿ ਆਪਣੀ ਸ਼ਹਾਦਤ ਨੂੰ ਸਬੂਤ ਦੇ ਕੇ ਸੰਗਤ ਨੂੰ ਸੰਬੋਧਨ ਕੀਤਾ ਕਿ ਆਉਣ ਵਾਲੀ ਪੀੜ੍ਹੀ ਗੁਰਸਿੱਖੀ ਸਿਧਾਂਤਾਂ ਦੇ ਮੁਤਾਬਕ ਚੱਲਦੀ ਹੋਈ, ਸਾਡੇ ਪੈਰਾਂ ਤੇ ਚੱਲਦੀ ਹੋਈ, ਭਾਵ ਕਿ ਗੁਰਸਿੱਖੀ ਸਿਧਾਂਤਾਂ ਨੂੰ ਮੁੱਖ ਰੱਖੇ ਔਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਤੇ ਗੁਰੂ ਦੇ ਉਪਦੇਸ਼ ਤੇ ਚੱਲਣ ਦੇ ਸਾਥੀ ਬਣਨ। ਇਹਨਾਂ ਅੱਖਰਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੀ ਮਾਜਰੀ ਦੀ ਸੰਗਤ ਸਾਰੇ ਸਹਿਯੋਗਾਂ ਦੇ ਨਾਲ ਨਗਰ ਕੀਰਤਨ ਭਾਵ ਕਿ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਣੇ ਮਾਜਰੀ ਗੁਰਦੁਆਰਾ ਸਾਹਿਬ ਤੋਂ ਸ੍ਰੀ ਚੌਂਕ ਬੰਦਾ ਬਹਾਦਰ ਸਾਹਿਬ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਰੱਖਣ ਦੀ ਵਿਧੀ ਦੇ ਮੁਤਾਬਕ ਸੰਗਤਾਂ ਸਹਿਯੋਗ ਦੇ ਰਹੀਆਂ ਹਨ। ਇਹਨਾਂ ਅੱਖਰਾਂ ਦੇ ਨਾਲ ਹੀ ਭਾਵ ਕਿ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤਾਂ ਦਿੱਤੀਆਂ ਹਨ। ਇਸ ਕਰਕੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਹੀ ਚਾਹੀਦਾ ਹੈ ਕਿ ਅਸੀਂ ਵੀ ਛੋਟੇ ਬੱਚਿਆਂ ਦੇ ਪਾਏ ਕਦਮਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਸੰਬੋਧਨ ਕਰੀਏ। ਇਹਨਾਂ ਅੱਖਰਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦਲਬੀਰ ਸਿੰਘ ਜੀ, ਬਾਬਾ ਦਲਬੀਰ ਸਿੰਘ ਜੀ ਪਟਿਆਲੇ ਵਾਲੇ, ਕਾਰ ਸੇਵਾ ਵਾਲੇ, ਉਹ ਵੀ ਸੰਗਤਾਂ ਦੇ ਦਰਸ਼ਨ ਕਰਨਗੇ ਤੇ ਕੁਛ ਗੁਰੂ ਦੇ ਸ਼ਬਦ ਦੀ ਵਿਚਾਰ ਕਰਨਗੇ, ਸਾਰੀਆਂ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਉਸ ਤੋਂ ਉਪਰੰਤ ਜੀ ਜੋ ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ ਦਾ, ਨਿਰੋਲ ਬਾਣੀ ਦਾ ਕੀਰਤਨ, ਨਿਰੋਲ ਬਾਣੀ ਦਾ ਅੰਮ੍ਰਿਤ ਰੂਪੀ ਕੀਰਤਨ ਦੀਵਾਨ ਸਜਣਗੇ। ਰਾਗੀ ਢਾਡੀ ਬੜੇ ਪਿਆਰ ਸਤਿਕਾਰ ਦੇ ਨਾਲ, ਉਤਸ਼ਾਹ ਦੇ ਨਾਲ ਜੋ ਆਪਾਂ ਸਾਲਾਨਾ ਇਹ ਪੁਰਬ ਮਨਾਉਂਦੇ ਆ, ਸੇਵਾ ਦੇ ਵਿੱਚ ਹਾਜ਼ਰ ਨੇ। ਤੇ ਜੋ ਸੰਗਤਾਂ ਰਹਿੰਦੀਆਂ ਨੇ, ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਸੇਵਾ ਤੇ ਸਿਮਰਨ ਵਿੱਚ ਜੁੜਨ ਤੇ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।